ਲੋ ਵੀ ਦੋਸਤੋ, ਅੱਜ ਅਸੀਂ ਜਾ ਰਹੇ ਸੀ ਚੰਡੀਗੜ੍ਹ ਨੂੰ। ਰਾਸਤੇ ਦੇ ਵਿੱਚ ਵਡਾਲੀ ਟੱਪਣ ਸਾਰ 1 ਕਿਲੋਮੀਟਰ ਦੇ ਖੱਬੇ ਹੱਥ ਸਾਨੂੰ ਦਿਖਿਆ ਇੱਕ ਵਿਰਸਾ ਢਾਬਾ ਤੇ ਬਹੁਤ ਹੀ ਸ਼ਾਨਦਾਰ ਢਾਬਾ ਹੈ। ਇੱਥੇ ਅਸੀਂ ਰੁਕ ਕੇ ਖਾਣਾ ਪੀਣਾ ਖਾਧਾ ਤਾਂ ਬਹੁਤ ਹੀ ਸ਼ਾਨਦਾਰ ਖਾਣਾ ਪੀਣਾ ਉਰੇ। ਉਸ ਤੋਂ ਬਾਅਦ ਇੱਥੇ ਅਸੀਂ ਇੱਕ ਦੇਖੇ ਸਿਆਮਾ ਅਤਰਜ਼ ਵਾਲੇ। ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਇਹ ਸਿਆਮਾ ਅਤਰਜ਼ ਵਾਲੇ ਵਿਰਸਾ ਢਾਬੇ ਤੇ ਵੀ ਆ ਗਏ। ਹਾਂਜੀ ਸਰ, ਕੀ ਹਾਲ ਨੇ ਤੁਹਾਡੇ?
ਵਧੀਆ ਵਧੀਆ ਸਰ, ਤੁਸੀਂ ਦੱਸੋ।
ਇਹ ਸਿਆਮਾ ਅਤਰਜ਼ ਵਾਲਿਆਂ ਦੀ ਮਲੇਰਕੋਟਲੇ ਵਾਲਿਆਂ ਦੀ ਬ੍ਰਾਂਚ ਹੈ?
ਹਾਂਜੀ ਹਾਂਜੀ ਸਰ।
ਇੱਥੇ ਕੀ ਚੀਜ਼ ਲੈ ਕੇ ਆਏ ਹੋ ਤੁਸੀਂ?
ਸਰ, ਆਪਣੇ ਕੋਲੇ ਹਰੇਕ ਬ੍ਰਾਂਡ ਪਰਫਿਊਮ, ਇਹ ਤੋਂ ਅੱਗੇ ਸਰ ਰੂਮ ਫਰੈਗਰੈਂਸ ਲਈ ਬਹੁਤ ਵਧੀਆ ਚੀਜ਼, ਊਦ ਦੀ ਲੱਕੜ ਨਾਲ ਰੂਮ ਫਰੈਗਰੈਂਸ ਵਾਸਤੇ ਬਹੁਤ ਅੱਛੀ ਚੀਜ਼ ਹੈ ਡਿਫਿਊਜ਼ਰ।
ਵਾਹ ਜੀ ਵਾਹ।
ਫਿਰ ਅੱਗੇ ਆ ਗਏ ਸਰ ਆਪਣੇ ਕਾਰਾਂ ਲਈ, ਜਿਵੇਂ ਆਪਾਂ ਕਹਿ ਦਿੰਦੇ ਆ ਕਾਰਾਂ ਚੋਂ ਸਮੈਲ ਆਉਂਦੀ ਹੈ, ਉਹ ਤੁਹਾਨੂੰ ਹੁਣ ਭੁੱਲ ਜਾਓ, ਕਦੇ ਵੀ ਨਹੀਂ ਆਊਗੀ। ਹੈਂਗਿੰਗ ਲਈ, ਕਾਰ ਏਸੀ ਵੈਂਟ ਲਈ, ਇਹ ਦੇਖੋ ਆਪਣੇ ਕੋਲੇ ਨਿਊ ਚੀਜ਼ ਹੈ। ਫਿਰ ਆਪਣੇ ਕੋਲੇ ਆ ਗਈ ਸਰ ਬਾਡੀ ਲਈ ਬਹੁਤ ਅੱਛੀ ਕਰੀਮ ਸਬਜੈਕਟ।
ਇਹ ਕੀ ਚੀਜ਼ ਹੈ ਜੀ?
ਇਹ ਸਰ ਬਾਡੀ ਤੇ ਆਪਾਂ ਇਦਾਂ ਰਬ ਕਰਨਾ ਹੈ, ਇਦਾਂ ਇਹਨੂੰ ਲਗਾਉਣਾ ਹੈ।
ਹਾਂਜੀ।
ਇਹ ਕਰੀਮ ਹੈ।
ਇਹਦੀ ਵੀ ਫਰੈਗਰੈਂਸ ਅਤਰ ਜਿੰਨੀ ਰਹੂਗੀ?
ਹਾਂਜੀ ਹਾਂਜੀ ਸਰ, ਇਹਦੀ ਵੀ ਫਰੈਗਰੈਂਸ ਅਤਰ ਜਿੰਨੀ ਰਹੂਗੀ।
ਵਾਹ ਜੀ ਵਾਹ।
ਇਹ ਚੋਂ ਤੁਹਾਨੂੰ ਕਦੇ ਆਪਣੀ ਬਾਡੀ ਚੋਂ ਸਮੈਲ ਨਹੀਂ ਆਊਗੀ, ਜਿਵੇਂ ਪਸੀਨੇ ਦੀ ਸਮੈਲ ਆ ਜਾਂਦੀ ਹੈ।
ਤੇ ਆਪਾਂ ਜੇ ਗੱਲ ਕਰੀਏ ਇੱਥੇ ਮਲੇਰਕੋਟਲੇ ਜਿਹੜੀ ਆਪਾਂ ਨੂੰ ਕੁਆਲਿਟੀ ਮਿਲਦੀ ਹੈ ਤੇ ਪ੍ਰਾਈਸ ਮਿਲਦਾ, ਉਹੀ ਮਿਲੂਗਾ?
ਹਾਂਜੀ ਹਾਂਜੀ sir, same price, same quality, same rate ਤੁਹਾਨੂੰ ਵਿਰਸਾ ਢਾਬੇ ਤੇ ਹੀ ਮਿਲਣਗੇ।
ਠੀਕ ਹੈ ਜੀ। ਤੇ ਇੱਥੇ ਦੇ ਤੁਸੀਂ ਇੱਕ ਤਾਂ ਐਡਰੈਸ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਇੱਕ ਦੱਸ ਦਿਓ ਤੁਸੀਂ ਟਾਈਮਿੰਗ ਕੀ ਹੈ ਉਰੇ।
ਟਾਈਮਿੰਗ ਸਰ ਆਪਣੀ 24 ਘੰਟੇ ਸ਼ਾਪ ਓਪਨ ਹੈ।
24 ਘੰਟੇ ਸ਼ਾਪ ਓਪਨ ਰਹਿੰਦੀ ਹੈ?
ਹਾਂਜੀ ਹਾਂਜੀ ਸਰ।
ਵਾਹ ਜੀ ਵਾਹ, ਦੇਖੋ ਕਿੰਨੀ ਪਿਆਰੀ ਚੀਜ਼ ਹੈ ਇਹ।
24 ਘੰਟੇ ਸ਼ਾਪ ਓਪਨ ਆਪਣੀ। ਆਪਣਾ ਜਦ ਚੰਡੀਗੜ੍ਹ ਨੂੰ ਜਾਂਦੇ ਆ, ਲਾਂਡਰਾ ਰੋਡ ਬਡਾਲੀ ਪਿੰਡ ਆਂਦਾ ਹੈ। ਬਡਾਲੀ ਟੱਪਣ ਸਾਰ 1 ਕਿਲੋਮੀਟਰ ਖੱਬੇ ਹੱਥ ਵਿਰਸਾ ਢਾਬਾ ਹੈ, ਉੱਥੇ ਆਪਣੀ ਸ਼ਾਪ ਹੈ ਜੀ। ਜਰੂਰ ਵਿਜ਼ਿਟ ਕਰਿਓ। Thank you.